Indian TV News Punjab ਆਪਣੀ ਖਬਰ ਆਪਣੀ ਭਾਸ਼ਾ ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ Indian TV News Punjab ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਕਹਿੰਦੇ ਜਿਹੜੀ ਇਹ ਘਟਨਾ ਵਾਪਰੀ ਕਿਵੇਂ ਵਾਪਰੀ ਘਟਨਾ ਕਿਵੇਂ ਤੁਹਾਨੂੰ ਪਤਾ ਲੱਗਾ ਜਿਹੜਾ ਸ਼ਾਮ ਨੂੰ ਜਿਹੜਾ ਹਾਸਾ ਵਾਪਰਿਆ ਕਈ 5:30 ਵਜੇ ਇੱਕੋ ਆਪਾਂ ਮੰਡੀ ਤੋਂ ਜਾ ਰਹੇ ਪਿੰਡ ਨੂੰ ਕਿਹੜਾ ਪਿੰਡ ਮਰਜਾਪੁਰ ਠੀਕ ਹੈ ਤੇ ਆਪਣਾ ਦਲਜੀਤ ਸਿੰਘ ਅਡਾਲਾ ਉਹਦੇ ਫਾਰਮ ਦੇ ਲਾਗੇ ਪਿੱਛੋਂ ਆਏ ਮੁੰਡੇ ਤਿੰਨ ਉਹਨਾਂ ਨੇ ਅਣਪਛਾਤੇ ਮੁੰਡੇ ਆ ਕੋਈ ਪਤਾ ਨਹੀਂ ਉਹਨਾਂ ਦਾ ਪਹਿਲਾਂ ਇੱਥੇ ਮੰਡੀ ਦੇ ਦੁਆਲੇ ਵੀ ਗੇੜੇ-ਗੇੜੇ ਕੱਢਦੇ ਰਹੇ ਹੋ ਉਹਨਾਂ ਮੂੰਹਾਂ ਬੰਨੇ ਹੀ ਦਾਤਰ ਉਹਨਾਂ ਦੇ ਕੋਲ ਹੀ ਓਏ ਦਿਲਜੀਤ ਦੇ ਫਾਰਮ ਦੇ ਲਾਗੇ ਜਾ ਕੇ ਉਹਨਾਂ ਨੇ ਫੇਰ ਮਾਰਿਆ ਬਰਾਬਰ ਮੋੜ ਚਾਲ ਕਰਕੇ ਠੀਕ ਹੈ ਹਾਂਜੀ ਫਿਰ ਫਿਰ ਸਾਨੂੰ ਉਹ ਸਾਨੂੰ ਉਸ ਦਿਲਜੀਤ ਦੇ ਫਾਰਮ ਤੋਂ ਫੋਨ ਕੀਤਾ ਕੇ ਬੰਦੇ ਨੇ ਉਹਨੇ ਦੱਸਿਆ ਵੀ ਜੀਦਾ ਇਦਾਂ ਗੱਲ ਹੋ ਗਈ ਆ ਫਿਰ ਮੈਂ ਉੱਥੇ ਗਿਆ ਤੇ ਡੇੜੀ ਲੈ ਕੇ ਵਾਲੀਆ ਹਸਪਤਾਲਾ ਪਤੀ-ਪੋਤੀ ਕਰਵਾਈ ਤੇ ਉਹਨਾਂ ਵਾਲੀਆ ਸਾਹਿਬ ਨੇ ਕਿਹਾ ਵੀ ਨਹੀਂ ਇਹ ਮੇਰੇ ਵਾਲਾ ਨਹੀਂ ਹੈਗਾ ਕੰਮ ਇਹਨੂੰ ਸ਼ਹਿਰ ਲੈ ਜਾਓ ਫਿਰ ਇਹ ਸ਼ਹਿਰ ਲੈ ਗਏ ਜਲੰਧਰ ਉੱਥੇ ਲਾਜ ਦਿਹਾ ਚੱਲਣ ਕਿ ਕਿਸ ਤਰ੍ਹਾਂ ਦੀ ਹਾਲਤੋਂ ਮੈਂ ਹਾਲਤ ਹੁਣ ਠੀਕ ਹੈ ਕੀ ਲੱਗਦਾ ਤੁਹਾਨੂੰ ਕਿ ਇਹ ਕੀ ਲੁੱਟਖੋ ਦਾ ਮਾਮਲਾ ਤੇ ਕੀ ਹੋ ਹੋ ਸਕਦਾ ਇਹ ਲੁੱਟਖੋ ਦਾ ਮਾਮਲਾ ਨਹੀਂ ਲੱਗਦਾ ਪੁਲਿਸ ਨੂੰ ਕੀ ਕਰ ਲੋ ਕਰ ਪੁਲਿਸ ਸਰ ਮੇਰਾ ਰਾਤ ਦੀ ਲੱਗੀ ਪੂਰੇ ਜੋਰਾਂ ਨਾਲ ਹਾਂਜੀ ਬੰਦੇ ਟਰੇਸ ਕਰਨ ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੀ ਇਨਸਾਫ ਹੋਣਾ ਚਾਹੀਦਾ ਕੀ ਬੰਦੇ ਫੜੇ ਜਾਣੇ ਚਾਹੀਦੇ ਜਿਹੜੇ ਹੈਗੇ ਆ ਹਾਂਜੀ ਅਜਿਹਾ ਵੀ ਕਹਿਣਾ ਚਾਹੁੰਦੇ ਜੀ ਅੱਜ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਮੈਂ ਅਮਰੀਕ ਸਿੰਘ ਭਾਰਤੀ ਕਿਸਾਨ ਯੂਨੀਅਨ ਦੇ ਕਾਦੀਆਂ ਬਲੌਗ ਉਮੀਦ ਪ੍ਰਧਾਨ ਟਿਲਮਾ ਇਹ ਜੀ 10 15 ਦਿਨ ਹੋ ਗਏ ਆ ਬਹੁਤ ਜ਼ਿਆਦਾ ਲੁੱਟਾਂ ਖੋਹਾਂ ਮਾਰਨ ਦੀਆਂ ਵਾਰਦਾਤਾਂ ਵੱਡ-ਵਡਾਂਗਾ ਬਹੁਤ ਜ਼ਿਆਦਾ ਹੋ ਰਿਹਾ ਆ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਆ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਜਿਹੜੇ ਬੰਦੇ ਵਿਲੇ ਬਿਨਾ ਨਜਾਇਜ਼ ਮੋਟਰਸਾਈਕਲਾਂ ਤੇ ਚੜ ਕੇ ਹੁੱਲੜਬਾਜੀ ਕਰਦੇ ਆ ਉਹਨਾਂ ਦੇ ਬਣਦੀਆਂ ਕਾਰਵਾਈਆਂ ਕੀਤੀਆਂ ਜਾਣੀਆਂ ਚਾਹੀਦੀਆਂ ਆ ਤੇ ਵੱਧ ਤੋਂ ਵੱਧ ਇਹਨਾਂ ਬਾਰੇ ਇਹਨਾਂ ਨੂੰ ਨਕੇਲ ਪਾਣੀ ਚਾਹੀਦੀ ਹੈਗਾ ਆਕਾ 32 ਜੋ ਤੋਂ ਲੰਗੇ ਆ ਤਿੰਨ ਤਿੰਨ ਕੁ ਮਿੰਟ ਦਾ ਇਹ ਵਿੱਚ ਇੱਥੇ ਆ ਗਏ ਨੇ ਨੋ ਜਰੂਰ ਦੱਸਾਂਗੇ ਜੀ ਉਹ ਤੁਹਾਡਾ ਇੱਕ ਸੁਝਾਅ ਜਿਹੜਾ ਵੀ ਜਿਹੜਾ ਵੀ ਤੁਹਾਨੂੰ ਲੱਗਦਾ ਉਹ ਇੱਕ ਵੀ ਕਦਮ ਚੁੱਕੋ ਉਹ ਕੇ ਮੈਂ ਤਾਂ ਯਮਾਨਾ ਕਰੋ ਨਾਲ ਮੈਂ ਮੱਲਾਇ ਕੱਲ ਸਾਡੇ ਕੋਲ ਕਰੀਬ 9:30 ਵਜੇ ਇੱਕ ਇਨਫਰਮੇਸ਼ਨ ਆਈ ਸੀ ਵੀ ਜਿਹੜਾ ਲਖਵਿੰਦਰ ਸਿੰਘ ਮੱਲੀ ਹੈ ਇਹ ਆਪਣਾ ਵਪਾਰੀ ਹੈਗਾ ਤੇ ਇਹਦੇ ਕੱਲ ਜਦੋਂ ਇਹ ਆਪਣੇ ਅੜਤੀ ਦੀ ਦੁਕਾਨ ਤੋਂ ਅੜਤੀਆ ਹੈਗਾ ਜਦੋਂ ਇਹ ਅੜਤੀ ਦੀ ਦੁਕਾਨ ਤੋਂ ਇਹ ਆਪਣੇ ਪਿੰਡ ਨੂੰ ਜਾ ਰਿਹਾ ਸੀਗਾ ਮਿਰਜ਼ਾਪੁਰ ਨੂੰ ਤੇ ਰਸਤੇ ਦੇ ਵਿੱਚ ਲਡਾਲਾ ਤੋਂ 1 ਕਿਲੋਮੀਟਰ ਅੱਗੇ ਜਾ ਕੇ ਇਹਦੇ ਕਿਸੇ ਅਨਨੋਮ ਬੰਦਿਆਂ ਨੇ ਇਹਦੇ ਗੋਲੀ ਜਿਹੜੀ ਸੀ ਇੱਕ ਫਾਇਰ ਕੀਤਾ ਸੀਗਾ ਉਹਦੇ ਵਿੱਚ ਅਸੀਂ 307 34 120 B ਔਰ 25548 ਦੇ ਤਹਿਤ ਅਸੀਂ ਜਿਹੜਾ ਹੈਗਾ ਪਰਚਾ ਅਸੀਂ ਦਰਜ ਅਸੀਂ ਕਰ ਦਿੱਤਾ ਆ ਤੇ ਉਸ ਤੋਂ ਬਾਅਦ ਪਰਚਾ ਦਰਜ ਕਰਨ ਤੋਂ ਬਾਅਦ ਇਹ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ ਉਹ ਸਾਡੀ ਜਿਹੜੀ ਹੈ ਓਪਨ ਹੈ ਔਰ ਅਸੀਂ ਹਰ ਐਂਗਲ ਤੋਂ ਇਹਦੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਆ ਅਸੀਂ ਇਹ ਕਰ ਰਹੇ ਆ ਕਿ ਅਗਿਆਤ ਬੰਦੇ ਜਿਹੜੇ ਸੀ ਜਿਵੇਂ ਮੱਲੀ ਨਾਲ ਜਿਹੜੀ ਪ੍ਰੀਮੀਨਰੀ ਸਟੇਜ ਉੱਤੇ ਜਿਹੜੀ ਗੱਲ ਹੋਈ ਆ ਉਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਕੁਝ ਬੰਦੇ ਮੇਰੇ ਕੋਲ ਮੈਨੂੰ ਮਿਲਣ ਵਾਸਤੇ ਆਏ ਸੀਗੇ ਤੇ ਸਾਨੂੰ ਇਹ ਜਿਹੜਾ ਮਸਲਾ ਹੈ ਇਹ ਥੋੜਾ ਡਾਊਟਫੁਲ ਲੱਗਦਾ ਹੈ ਤੇ ਅਸੀਂ ਇਹਦੀ ਜਿਹੜੀ ਤਹਿਕੀਕਾਤ ਹੈਗੀ ਆ ਕਿਉਂਕਿ ਮੱਲੀ ਦਾ ਜਿਹੜਾ ਕਿਸੇ ਦੇ ਨਾਲ ਪੈਸਿਆਂ ਦਾ ਲੈਂਡ ਟੇਨ ਵੀ ਹੈ ਅਸੀਂ ਉਸ ਐਂਗਲ ਤੋਂ ਵੀ ਦੇਖ ਰਹੇ ਆਂ ਔਰ ਅਸੀਂ ਹੋਰ ਕਈ ਐਂਗਲ ਤੋਂ ਵੀ ਇਹਦੀ ਜਿਹੜੀ ਕੋਹ ਪੜਤਾਲ ਅਸੀਂ ਕਰ ਰਹੇ ਆਂ ਔਰ ਅਸੀਂ ਇਹਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਇਹਨੂੰ ਅਸੀਂ ਟ੍ਰੇਸ ਕਰ ਲਾਂਗੇ ਅਸੀਂ ਬਾਈ ਨੇਮ ਪਰਚਾ ਦਰਜ ਕੀਤਾ ਆ ਤੇ ਸਾਡੀ ਟੀਕਤੀ ਸ਼ੱਕੀ ਆਪਣੀ ਟੁੰਗਾਈ ਦੇ ਨਾਲ ਔਰ ਬਹੁਤ ਸਾਰੇ ਐਂਗਲਾਂ ਤੋਂ ਅਸੀਂ ਜਿਹੜੀ ਇਹ ਤਕਤੀਛਪਨੀ ਜਿਹੜੀ ਕਰ ਰਹੇ ਆ ਇਹਨੂੰ ਅਸੀਂ ਜਲਦੀ ਤੋਂ ਜਲਦੀ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ